ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਅੱਜ ਤੁਸੀਂ ਵੀਰਵਾਰ ਦੇ ਦਿਨ ਇਹ ਇੱਕ ਕੰਮ ਕਰ ਲੈਂਦੇ ਹੋ ਤਾਂ ਤੁਹਾਡੀ ਇੰਨੀ ਜ਼ਿਆਦਾ ਤਰੱਕੀ ਹੋ ਜਾਵੇਗੀ ਕਿ ਦੁਨੀਆ ਹੈਰਾਨ ਰਹਿ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਹਿੰਮਤ ਨਾ ਹਾਰੋ, ਵਾਹਿਗੁਰੂ ਦੀ ਹਿੰਮਤ ਤੇ ਮਿਹਰ ਸਾਨੂੰ ਜ਼ਰੂਰ ਮਿਲ ਜਾਂਦੀ ਹੈ। ਬਸ ਇਹ ਇੱਕ ਕੰਮ ਕਰ ਲਓ। ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਸਾਧ ਸੰਗਤ ਜੀ, ਆਓ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਉਹ ਸੇਠ ਆਪਣੇ ਸਾਰੇ ਹੀ ਨਗਰ ਤੋਂ ਅਮੀਰ ਸੀ। ਬੜੀਆਂ ਫੈਕਟਰੀਆਂ ਸਨ, ਬੜੇ ਕਾਰੋਬਾਰ ਸਨ, ਪਰ ਉਹ ਵਾਹਿਗੁਰੂ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ ਕਰਦਾ। ਪਰ ਉਹਦੇ ਘਰ ਵਿੱਚ ਸਵੇਰ ਤੋਂ ਸ਼ਾਮ ਸਾਰਾ ਹੀ ਪਰਿਵਾਰ ਇਕੱਠਾ ਹੋ ਕੇ ਮੂਲ ਮੰਤਰ ਦਾ ਜਾਪ ਕਰਿਆ ਕਰਦਾ ਸੀ। ਇੱਕ ਸ਼ਾਮ ਜਦੋਂ ਘਰ ਆਉਂਦਾ, ਵੇਖਦਾ ਤਾਂ ਪਰਿਵਾਰ ਸਾਰਾ ਹੀ ਇਕੱਠਾ ਬੈਠ ਕੇ ਮੂਲ ਮੰਤਰ ਦਾ ਜਾਪ ਕਰੀ ਜਾ ਰਿਹਾ ਸੀ। ਉਹ ਕਾਹਲੇ ਕਾਹਲੇ ਕਦਮਾਂ ਦੇ ਨਾਲ ਆਪਣੇ ਕਮਰੇ ਦੇ ਵਿੱਚ ਗਿਆ। ਕਮਰੇ ਵਿੱਚ ਜਾ ਕੇ ਆਪਣੇ ਇੱਕ ਕਾਮੇ ਨੂੰ ਆਵਾਜ਼ ਲਗਾਉਂਦਾ ਹੈ ਕਿ ਇੱਕ ਕੱਪ ਮੈਨੂੰ ਚਾਹ ਬਣਾ ਕੇ ਦੇ ਦਿਓ। ਜਦੋਂ ਚਾਹ ਬਣਾ ਕੇ ਕਾਮਾ ਲੈ ਕੇ ਜਾਂਦਾ ਹੈ ਤਾਂ ਕਹਿੰਦੇ ਕਿ ਉਹ ਜਿਹੜਾ ਸੇਠ ਸੀ ਕਹਿੰਦਾ, ਮੈਨੂੰ ਬੜੀ ਜ਼ਿਆਦਾ ਘਬਰਾਹਟ ਹੁੰਦੀ ਹੈ, ਛੇਤੀ ਦੇ ਨਾਲ ਫੋਨ ਕਰਕੇ ਕਿਸੇ ਡਾਕਟਰ ਨੂੰ ਘਰ ਸੱਦ ਕੇ ਲੈ ਕੇ ਆਓ, ਛੇਤੀ ਫੋਨ ਕਰੋ। ਡਾਕਟਰ ਘਰ ਆਇਆ। ਡਾਕਟਰ ਜਦੋਂ ਘਰ ਆਇਆ ਤੇ ਦੇਖਿਆ ਕਿ ਉਸ ਸੇਠ ਨੂੰ ਕੀ ਹੋਇਆ ਹੈ। ਡਾਕਟਰ ਨੇ ਕਿਹਾ ਕਿ ਤੁਹਾਨੂੰ ਤਾਂ ਕੁਝ ਨਹੀਂ ਹੋਇਆ, ਤੁਸੀਂ 9 ਬਰ 9 ਹੋ। ਉਹਨੇ ਕਿਹਾ, ਨਹੀਂ ਜੀ, ਮੈਨੂੰ ਤਕਲੀਫ ਹੈ, ਮੈਨੂੰ ਘਬਰਾਹਟ ਹੋ ਰਹੀ ਹੈ, ਤੁਸੀਂ ਦੁਬਾਰਾ ਮੇਰਾ ਚੈੱਕਅਪ ਕਰੋ। ਡਾਕਟਰ ਨੇ ਵੇਖ ਕੇ ਕਿਹਾ, ਤੁਹਾਨੂੰ ਕੁਝ ਵੀ ਨਹੀਂ ਹੋਇਆ, ਪਰ ਫਿਰ ਵੀ ਖਾਣ ਲਈ 4-5 ਗੋਲੀਆਂ ਦੇ ਦਿੱਤੀਆਂ ਗਈਆਂ। ਉਹਨੇ ਉਹਦੇ ਚੋਂ ਇੱਕ ਗੋਲੀ ਲਈ ਤੇ ਥੋੜਾ ਆਰਾਮ ਕਰਨ ਦੇ ਲਈ ਬੈਠ ਗਿਆ। ਪਰ ਹੁਣ ਜਿਹੜੀ ਘਬਰਾਹਟ ਹੁੰਦੀ ਹੈ, ਬੇਚੈਨੀ ਹੁੰਦੀ ਹੈ, ਉਹਨੂੰ ਲੰਮੇ ਕਿੱਥੇ ਫਿਰ ਪੈਣ ਦਿੰਦੀ ਹੈ। ਉਹਨੂੰ ਅਜੇ ਵੀ ਅੰਦਰ ਹੀ ਅੰਦਰ ਘਬਰਾਹਟ ਹੁੰਦੀ ਸੀ। ਸਾਧ ਸੰਗਤ ਜੀ, ਉਹ ਖੜਾ ਹੋ ਕੇ ਆਪਣੇ ਬਗੀਚੇ ਦੇ ਵਿੱਚ ਟਹਿਲਣ ਦੇ ਲਈ ਚਲਿਆ ਜਾਂਦਾ ਹੈ। ਬਗੀਚੇ ਦੇ ਵਿੱਚ ਬੜਾ ਹੀ ਚਿਰ ਉਹ ਟਹਿਲਦਾ ਰਹਿੰਦਾ ਹੈ, ਪਰ ਅਜੇ ਵੀ ਘਬਰਾਹਟ ਉਵੇਂ ਹੀ ਹੋਈ ਜਾਂਦੀ ਸੀ। ਉਹਨੂੰ ਸਾਹ ਨਹੀਂ ਸੀ ਆ ਰਿਹਾ। ਉਹ ਕੀ ਕਰਦਾ ਹੈ ਕਿ ਆਪਣਾ ਦਰਵਾਜ਼ਾ ਖੋਲ੍ਹਦਾ ਹੈ ਤੇ ਬਾਹਰ ਸੈਰ ਕਰਨ ਦੇ ਲਈ ਨਿਕਲ ਜਾਂਦਾ ਹੈ। ਸੈਰ ਕਰਦਿਆਂ ਕਰਦਿਆਂ ਘਰ ਤੋਂ ਕਾਫੀ ਦੂਰ ਜਾਂਦਾ ਹੈ। ਉੱਥੇ ਇੱਕ ਨਹਿਰ ਜਿਹੀ ਹੁੰਦੀ ਹੈ ਤੇ ਉਹਦੀ ਪੁਲੀ ਤੇ ਜਾ ਕੇ ਬੈਠ ਕੇ ਆਰਾਮ ਕਰਨ ਲੱਗ ਜਾਂਦਾ ਹੈ।
ਉੱਪਰ ਵੱਲ ਵੇਖਦਾ ਹੈ ਤੇ ਕਹਿੰਦਾ ਕਿ ਪ੍ਰਭਾਤ ਵੇਲਾ ਫੁੱਟਣ ਵਾਲਾ ਹੈ, ਅੰਮ੍ਰਿਤ ਵੇਲਾ ਹੋ ਚੁੱਕਾ ਹੈ ਤੇ ਦਿਨ ਚੜ੍ਹਨ ਹੀ ਵਾਲਾ ਹੈ, ਹੁਣ ਮੈਂ ਘਰ ਨੂੰ ਵਾਪਸ ਚੱਲਦਾ ਹਾਂ। ਇੰਨੇ ਨੂੰ ਕੀ ਹੁੰਦਾ ਹੈ ਕਿ ਹੌਲੀ-ਹੌਲੀ ਕਦਮ ਪੁੱਟ ਕੇ ਘਰ ਨੂੰ ਜਾਂਦਿਆਂ ਹੁੰਦਾ ਉੱਥੇ ਛੋਟੀਆਂ-ਛੋਟੀਆਂ ਝੁੱਗੀਆਂ ਝੌਂਪੜੀਆਂ ਜਿਹੀਆਂ ਬਣੀਆਂ ਹੁੰਦੀਆਂ ਹਨ। ਉਹਦੇ ਵਿੱਚੋਂ ਇੱਕ ਝੁੱਗੀ ਝੌਂਪੜੀ ਬੜੀ ਉੱਚੀ ਉੱਚੀ ਉਸ ਵਿੱਚੋਂ ਕਿਸੇ ਬੀਬੀ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਕਹਿੰਦਾ ਕਿ ਅੰਮ੍ਰਿਤ ਵੇਲੇ ਦਾ ਸਮਾਂ, ਕੋਈ ਇੰਨਾ ਉੱਚੀ ਉੱਚੀ ਕਿਉਂ ਰੋ ਰਿਹਾ ਹੈ? ਉਹ ਸੇਠ ਸੋਚਦਾ ਹੈ। ਉਹ ਫਿਰ ਕਾਹਲੇ ਕਾਹਲੇ ਕਦਮਾਂ ਦੇ ਨਾਲ ਉਸ ਝੁੱਗੀ ਵੱਲ ਨੂੰ ਤੁਰ ਪੈਂਦਾ ਹੈ ਤੇ ਝੁੱਗੀ ਦੇ ਕੋਲ ਜਾ ਕੇ ਕਹਿੰਦਾ ਕਿ ਬੀਬੀ ਜੀ, ਮਾਫ ਕਰਿਓ, ਬਿਨਾਂ ਤੁਹਾਡੀ ਇਜਾਜ਼ਤ ਦੇ ਮੈਂ ਅੰਦਰ ਆ ਗਿਆ, ਪਰ ਅੰਮ੍ਰਿਤ ਵੇਲੇ ਤੁਸੀਂ ਇੰਨੀ ਉੱਚੀ ਉੱਚੀ ਕਿਉਂ ਰੋਂਦੇ ਹੋ? ਕਹਿੰਦੀ ਕਿ ਭਰਾਵਾ, ਰੋਵਾਂ ਨਾ ਤੇ ਕੀ ਕਰਾਂ, ਇਕੱਲਾ ਪੁੱਤ ਹੈ, ਉਹ ਬਿਮਾਰੀ ਦੇ ਨਾਲ ਗ੍ਰਸਤ ਹੋਇਆ ਹੈ। ਬੀਬੀ ਬਹੁਤ ਜ਼ਿਆਦਾ ਰੋਈ ਤੇ ਉਹਨੇ ਕਿਹਾ ਕਿ ਰੋਇਆਂ ਤਾਂ ਕੁਝ ਨਹੀਂ ਬਣਨਾ, ਤੂੰ ਕੋਈ ਕੰਮਕਾਰ ਕਰਦੀ ਹੋਵੇਂਗੀ, ਚਾਰ ਪੈਸੇ ਹੋਣਗੇ ਤੇ ਡਾਕਟਰ ਦੇ ਕੋਲੋਂ ਇਲਾਜ ਹੀ ਕਰਵਾ ਲੈ। ਉਹ ਕਹਿੰਦੀ, ਵੇਖ ਮੈਂ ਤੇ ਰੋਂਦੀ ਆਂ, ਕੱਲ੍ਹ ਇੱਥੇ ਇੱਕ ਸੰਤ ਆਏ ਸੀ, ਉਹ ਮੈਨੂੰ ਆ ਕੇ ਕਹਿ ਗਏ ਕਿ ਕੱਲ੍ਹ ਨੂੰ ਜਦੋਂ 4 ਵਜੇ ਦਾ ਸਮਾਂ ਹੋਵੇਗਾ ਨਾ, ਜਦੋਂ ਅੰਮ੍ਰਿਤ ਵੇਲਾ ਹੋਵੇ, ਉਸ ਵੇਲੇ ਤੂੰ ਉੱਚੀ ਉੱਚੀ ਰੋਣ ਲੱਗ ਪਵੀਂ, ਉੱਚੀ ਉੱਚੀ ਹਾਲ ਦੁਹਾਈਆਂ ਪਾਵੀਂ, ਤੇਰੀ ਹਰ ਮੁਸੀਬਤ ਦਾ ਹੱਲ ਹੋ ਜਾਵੇਗਾ। ਕਿਤੇ ਵੀ ਐਵੇਂ ਕੋਈ ਹੱਲ ਹੋਇਆ ਹੈ? ਉਹ ਸੇਠ ਕਹਿਣ ਲੱਗਾ, ਹਮੇਸ਼ਾ ਮਿਹਨਤ ਹੀ ਪੱਲੇ ਪੈਂਦੀ ਹੈ ਤੇ ਰੋਇਆਂ ਕੁਝ ਨਹੀਂ ਹੁੰਦਾ। ਕਹਿੰਦੇ ਕਿ ਮੈਂ ਤਾਂ ਘਰਾਂ ਦੇ ਵਿੱਚ ਲੋਕਾਂ ਦੇ ਕੰਮ ਕਰਦੀ ਹਾਂ, ਜਿਹੜੇ ਚਾਰ ਪੈਸੇ ਇਕੱਠੇ ਹੁੰਦੇ ਹਨ ਉਹਦੇ ਨਾਲ ਤਾਂ ਸਾਡੇ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਹੈ, ਮੈਂ ਆਪਣੇ ਪੁੱਤਰ ਨੂੰ ਠੀਕ ਕਿਵੇਂ ਕਰ ਸਕਦੀ ਹਾਂ? ਕਹਿੰਦੇ ਕਿ ਤੁਸੀਂ ਰੋਵੋ ਨਾ, ਇਹ ਗੱਲ ਤੁਸੀਂ ਮੇਰੀ ਸੁਣੋ, ਮੈਂ ਹੁਣੇ ਡਾਕਟਰ ਨੂੰ ਫੋਨ ਕਰਦਾ ਹਾਂ, ਤੁਹਾਡੇ ਪੁੱਤ ਦਾ ਇਲਾਜ ਕਰਵਾਉਂਦਾ ਹਾਂ। ਉਸ ਸੇਠ ਨੇ ਡਾਕਟਰ ਨੂੰ ਬੁਲਾ ਲਿਆ, ਉਹਦਾ ਇਲਾਜ ਕਰਵਾਇਆ ਤੇ ਡਾਕਟਰ ਨੂੰ ਕਿਹਾ ਕਿ ਜਿੰਨਾ ਚਿਰ ਇਸ ਲੜਕੇ ਦੀ ਸਿਹਤ ਠੀਕ ਨਹੀਂ ਹੁੰਦੀ, ਤੁਸੀਂ ਇਸ ਨੂੰ ਰੋਜ਼ ਹੀ ਚੈੱਕ ਕਰਕੇ ਦਵਾ ਦਾਰੂ ਦੇ ਕੇ ਜਾਇਆ ਕਰੋ, ਪੈਸੇ ਮੇਰੇ ਕੋਲੋਂ ਲੈ ਲੈਣੇ, ਪੈਸੇ ਮੇਰੇ ਗਾਰਡ ਤੋਂ ਲੈ ਲਿਆ ਕਰੋ, ਇੱਥੇ ਆ ਕੇ ਤੁਸੀਂ ਜ਼ਰੂਰ ਜਾਇਆ ਕਰਨਾ। ਉਹ ਕਹਿੰਦੇ ਕਿ ਠੀਕ ਹੈ। ਉਹ ਮਾਈ ਨੂੰ ਕਿਹਾ ਕਿ ਮਾਈ, ਅੱਜ ਤੋਂ ਤੁਹਾਨੂੰ ਕੰਮ ਕਰਨ ਦੀ ਵੀ ਕੋਈ ਲੋੜ ਨਹੀਂ ਹੈ, ਪਰ ਜੇ ਫਿਰ ਵੀ ਕੰਮ ਕਰਨ ਨੂੰ ਦਿਲ ਕਰਦਾ ਹੈ, ਮੇਰੀਆਂ ਬੜੀਆਂ ਫੈਕਟਰੀਆਂ ਹਨ, ਉੱਥੇ ਆ ਕੇ ਤੁਸੀਂ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਕੰਮ ਨਹੀਂ ਵੀ ਕਰਨਾ ਚਾਹੁੰਦੇ, ਤੁਹਾਡੇ ਘਰ ਵਿੱਚ ਮਹੀਨੇ ਦਾ ਰਾਸ਼ਨ ਖਤਮ ਹੋਣ ਤੋਂ ਪਹਿਲਾਂ ਹੀ ਆ ਜਾਇਆ ਕਰੇਗਾ। ਜਦੋਂ ਤੇਰਾ ਪੁੱਤ ਜਵਾਨ ਹੋ ਗਿਆ, ਉਹ ਮੇਰੇ ਕੋਲੋਂ ਕੰਮ ਕਰਕੇ ਤੇਰੀ ਸਾਰੀ ਹੀ ਰਾਸ਼ੀ ਚੁਕਤਾ ਕਰ ਲਵੇਗਾ। ਇਹ ਕਹਿ ਕੇ ਸੇਠ ਉੱਥੋਂ ਚਲਿਆ ਗਿਆ।
ਉਹ ਕਹਿੰਦੇ ਕਿ ਮੈਂ ਹੁਣ ਜਿਹੜੀ ਉਹ ਮਾਈ ਸੀ, ਉਹ ਜਦੋਂ ਸੇਠ ਜਾਣ ਲੱਗਾ ਤੇ ਉਸ ਨੂੰ ਕਹਿੰਦੀ, ਮੈਂ ਇੱਕ ਗੱਲ ਸੁਣੀ ਸੀ ਕਿ ਵਾਹਿਗੁਰੂ ਬਾਂਹ ਫੜਦਾ ਹੈ, ਅੱਜ ਵੇਖ ਵੀ ਲਿਆ ਹੈ। ਉਹ ਸੰਤ ਕਹਿ ਕੇ ਗਏ ਸੀ ਕਿ 4 ਵਜੇ ਰੋਵੀਂ ਤੇ ਕੁਰਲਾਵੀਂ, ਤੇਰੀ ਹਰ ਮੁਸ਼ਕਿਲ ਦਾ ਹੱਲ ਹੋ ਜਾਵੇਗਾ। ਤੇ 4 ਵਜੇ ਮੈਂ ਉਵੇਂ ਹੀ ਕੀਤਾ, ਉਧਰੋਂ ਤੁਸੀਂ ਆ ਗਏ। ਹੁਣ ਮਨੁੱਖ ਸੀ ਜਿਹੜਾ ਉਹ ਸੇਠ ਸੀ, ਉਹਦੀ ਬੇਚੈਨੀ ਵੀ ਖਤਮ ਹੋ ਚੁੱਕੀ ਸੀ। ਉਹ ਅੰਦਰ ਹੀ ਅੰਦਰ ਸੋਚਦਾ ਹੈ ਕਿ ਸੱਚਮੁੱਚ ਹੀ ਪਰਮਾਤਮਾ ਹੈ, ਜੇ ਹੈ ਤੇ ਫਿਰ ਦੁੱਖ ਕਿਉਂ ਦਿੰਦਾ ਹੈ? ਉਹਨਾਂ ਨੂੰ ਬਾਅਦ ਆਪਸ ਵਿੱਚ ਅਸੀਂ ਨਫ਼ਰਤ ਕਿਉਂ ਕਰਦੇ ਹਾਂ? ਜਦੋਂ ਮੈਂ ਉੱਥੇ ਗਿਆ ਤੇ ਮਾਈ ਨੂੰ ਪੁੱਛਿਆ, ਨਾ ਹੀ ਮੈਂ ਪੁੱਛਿਆ ਕਿ ਤੇਰੀ ਜਾਤ ਕੀ ਹੈ, ਤੇਰੀ ਪਾਤ ਕੀ ਹੈ, ਤੇਰੀ ਜਾਤ ਪਾਤ ਕੀ ਹੈ, ਤੇਰੀ ਕੌਮ ਕਿਹੜੀ ਹੈ। ਨਾ ਹੀ ਉਹਨੇ ਮੈਨੂੰ ਪੁੱਛਿਆ ਕਿ ਤੇਰੀ ਜਾਤ ਕੀ ਹੈ, ਤੂੰ ਕਿਹੜੀ ਕੌਮ ਦਾ ਹੈ। ਇਸ ਤੋਂ ਸਾਬਿਤ ਹੁੰਦਾ ਹੈ ਇਹ ਜਾਤਾਂ ਪਾਤਾਂ ਤਾਂ ਲੋਕਾਂ ਨੇ ਆਪ ਬਣਾਈਆਂ ਹਨ। ਅੱਜ ਮੈਂ ਇਹ ਕਹਿੰਦਾ ਕਿ ਕਰਮ ਕਰੋ ਤੇ ਕਰਮ ਤੇ ਮਿਹਨਤ ਤੁਹਾਨੂੰ ਫਲ ਜ਼ਰੂਰ ਦੇ ਦੇਣਗੇ। ਜੋ ਮੈਂ ਕਰਦਾ ਪਿਆ ਸੀ ਉਹ ਮੈਨੂੰ ਹੁਣ ਪਤਾ ਲੱਗ ਗਿਆ, ਉਹ ਚੀਜ਼ ਮੇਰਾ ਸਿਰਫ ਸਵਾਰਥ ਸੀ। ਦੂਜਿਆਂ ਦੀ ਮਦਦ ਤੋਂ ਬਾਅਦ ਜੋ ਸੰਤੁਸ਼ਟੀ ਮਿਲਦੀ ਹੈ ਉਹ ਹੋਰ ਕਿਤੇ ਵੀ ਨਹੀਂ ਹੈਗੀ। ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ। ਅੱਜ ਉਹਨੇ ਬੜਾ ਹੀ ਵੱਡਾ ਸਬਕ ਸਿੱਖਿਆ ਸੀ, ਜੋ ਦੁਨੀਆ ਦੀ ਮਦਦ ਕਰੇਗਾ ਪਰਮਾਤਮਾ ਫਿਰ ਸਾਡੇ ਤੇ ਮਿਹਰਬਾਨ ਹੋ ਜਾਣਗੇ। ਪਰਮਾਤਮਾ ਜੀ ਨੇ ਤਾਂ ਇੱਕ ਹੀ ਧਰਮ ਬਣਾਇਆ ਹੈ, ਮਨੁੱਖਤਾ ਦਾ ਧਰਮ। ਆਪਾਂ ਹੀ ਵੰਡੀਆਂ ਪਾਈਆਂ ਹੋਈਆਂ ਹਨ। ਦੁੱਖ ਆਪਾਂ ਆਪਣੇ ਕਰਮਾਂ ਕਰਕੇ ਹੰਢਾਉਂਦੇ ਹਾਂ, ਪਰਮਾਤਮਾ ਦੀ ਦੇਣ ਨਹੀਂ ਹੈ। ਜਿਵੇਂ ਮਾਂ ਪਿਓ ਔਲਾਦ ਦਾ ਬੁਰਾ ਨਹੀਂ ਕਰਦੇ, ਵਾਹਿਗੁਰੂ ਜੀ ਵੀ ਸਾਡਾ ਬੁਰਾ ਨਹੀਂ ਕਰਦੇ। ਇੱਕ ਦੂਜੇ ਦੀ ਮਦਦ ਕਰਨੀ ਸਿੱਖੋ, ਕੱਲ੍ਹ ਨੂੰ ਕੋਈ ਆਪਣੀ ਵੀ ਕਰੇਗਾ। ਜੇ ਆਪਾਂ ਅੱਜ ਮਦਦ ਕਰਦੇ ਪਏ ਹਾਂ, ਆਪਾਂ ਕਿਸੇ ਦਾ ਪੱਲਾ ਫੜਾਂਗੇ ਤਾਂ ਕੋਈ ਫਿਰ ਸਾਡਾ ਵੀ ਪੱਲਾ ਫੜ ਲਵੇਗਾ। ਪਰਮਾਤਮਾ ਕਹਿੰਦੇ ਹਨ, ਜੇ ਤੂੰ ਕਿਸੇ ਕੋਲ ਇੱਕ ਕਦਮ ਚੱਲ ਕੇ ਜਾਵੇਂਗਾ ਤਾਂ ਤੇਰੇ ਕੋਲ ਕੋਈ 100 ਕਦਮ ਚੱਲ ਕੇ ਤੇਰੀ ਬਾਂਹ ਫੜ ਲਵੇਗਾ। ਇਸ ਲਈ ਇੱਕ ਦੂਜੇ ਦੀ ਮਦਦ ਕਰੀਏ, ਹਿੰਮਤ ਨਾ ਹਾਰੀਏ। ਫਿਰ ਪਰਮਾਤਮਾ ਨੇ ਆਪਣੇ ਲਈ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਕੱਢ ਦੇਣਾ ਹੈ। ਕਰਮ ਕਰੋ, ਪਰਮਾਤਮਾ ਜੀ ਮਿਹਰ ਆਪ ਕਰ ਦੇਣਗੇ। ਸਾਧ ਸੰਗਤ ਜੀ, ਇੱਕ ਵਾਰ ਇੱਕ ਨਗਰ ਹੁੰਦਾ ਹੈ। ਉਹ ਨਗਰ ਦੇ ਵਿੱਚ ਕੀ ਹੁੰਦਾ ਹੈ ਕਿ ਸਾਰੇ ਹੀ ਮੁਸਲਮਾਨ ਵੀਰ ਰਿਹਾ ਕਰਦੇ ਸੀ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੋਚ ਲਓ ਕਿ ਮੈਂ ਜਿਹੜੀ ਵੀ ਕਮਾਈ ਕਰਦਾ ਹਾਂ ਜਾਂ ਕਿਰਤ ਕਮਾਈ ਜਿੰਨੀ ਵੀ ਮੇਰੇ ਕੋਲ ਹੁੰਦੀ ਹੈ, ਉਸ ਵਿੱਚੋਂ ਜੇਕਰ ਦਸਵੰਧ ਦੇ ਰੂਪ ਵਿੱਚ ਅਸੀਂ ਕਿਸੇ ਗਰੀਬ ਨੂੰ, ਜੇਕਰ ਉਹ ਪੜ੍ਹਾਈ ਕਰਦਾ ਹੈ ਤਾਂ ਉਸ ਨੂੰ ਕਿਤਾਬਾਂ ਦਾ ਖਰਚਾ ਦੇ ਸਕਦੇ ਹਾਂ, ਉਸ ਨੂੰ ਕਾਪੀਆਂ ਪੈਨਸਲਾਂ ਲੈ ਕੇ ਦੇ ਸਕਦੇ ਹਾਂ। ਤੇ ਜੇਕਰ ਕੋਈ ਗਰੀਬ ਦੇ ਘਰ ਵਿੱਚ ਰਾਸ਼ਨ ਪਾਣੀ ਨਹੀਂ ਹੈ, ਉਹਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਹੈ, ਉਸ ਨੂੰ ਆਪਾਂ ਮਹੀਨੇ ਦਾ ਰਾਸ਼ਨ ਦੇ ਸਕਦੇ ਹਾਂ।
ਉਸ ਨੂੰ ਕੋਈ ਨਾ ਕੋਈ ਵਸਤੂ ਤੁਸੀਂ ਲੈ ਕੇ ਦੇ ਸਕਦੇ ਹੋ। ਜੇਕਰ ਇਸ ਠੰਡ ਦੇ ਮੌਸਮ ਵਿੱਚ ਕਿਸੇ ਗਰੀਬ ਦੇ ਕੋਲ ਆਪਣੇ ਤਨ ਨੂੰ ਢੱਕਣ ਲਈ ਗਰਮ ਕੱਪੜੇ ਨਹੀਂ ਹਨ, ਤਾਂ ਇਹ ਤਾਂ ਸਭ ਤੋਂ ਵੱਡਾ ਪੁੰਨ ਦਾਨ ਹੋਵੇਗਾ। ਜੇਕਰ ਕਿਸੇ ਨੂੰ ਤੁਸੀਂ ਗਰਮ ਕੱਪੜੇ ਲੈ ਦਿੰਦੇ ਹੋ, ਕਿਸੇ ਨੂੰ ਕੋਈ ਬੂਟ ਵਗੈਰਾ ਲੈ ਦਿੰਦੇ ਹੋ, ਭਾਵ ਕਿ ਸਾਧ ਸੰਗਤ ਜੀ, ਕਿਸੇ ਵੀ ਰੂਪ ਵਿੱਚ ਕਿਸੇ ਵੀ ਗਰੀਬ ਦੀ ਮਦਦ ਕਰਨਾ ਸਾਡੇ ਲਈ ਬੜਾ ਹੀ ਚੰਗਾ ਹੋਵੇਗਾ। ਇਹੋ ਜਿਹੀਆਂ ਗੱਲਾਂ ਵੇਖ ਕੇ ਪਰਮਾਤਮਾ ਜੀ ਆਪ ਖੁਸ਼ ਹੋ ਜਾਣਗੇ ਤੇ ਸਾਡੇ ਤੇ ਮਿਹਰ ਕਰ ਦੇਣਗੇ, ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤ ਪਾ ਦੇਣਗੇ। ਸਾਧ ਸੰਗਤ ਜੀ, ਤੁਸੀਂ ਆਮ ਹੀ ਵੇਖਿਆ ਹੋਵੇਗਾ ਕਿ ਜਿਹੜੇ ਲੋਕ ਕਿਸੇ ਦੀ ਮਦਦ ਕਰਦੇ ਹਨ, ਉਹਨਾਂ ਦੀ ਬਾਂਹ ਫਿਰ ਪਰਮਾਤਮਾ ਬੜੀ ਜਲਦੀ ਫੜ ਲੈਂਦੇ ਹਨ। ਸੋ ਸਾਧ ਸੰਗਤ ਜੀ, ਤੁਹਾਡੀ ਵੀ ਜ਼ਿੰਦਗੀ ਵਿੱਚ ਜਦੋਂ ਤੁਹਾਨੂੰ ਮੌਕਾ ਮਿਲੇ ਤਾਂ ਕਿਸੇ ਨਾ ਕਿਸੇ ਗਰੀਬ ਦੀ ਹੈਲਪ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।